ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਗੁਰੂ ਨਾਨਕ ਦੇਵ ਜੀ ਦੀ ਬਹੁਤ ਪਿਆਰੀ ਬਾਣੀ ਹੈ ਲੰਗਰ ਨੂੰ ਲੈ ਕੇ, ਰਿਜ਼ਕ ਨੂੰ ਲੈ ਕੇ। ਗੁਰੂ ਨਾਨਕ ਦੇਵ ਜੀ ਕਹਿੰਦੇ ਹੈ, ਨੱਕ ਨੱਥ ਖਸਮ ਹੱਥ ਕ੍ਰਿਤ ਧੱਕੇ ਦੇਵੇ ਨਾਨਕਾ ਜਹਾਂ ਦਾਣੇ ਤਹਾਂ ਗਾਣੇ। ਕਿ ਜਿੱਥੇ ਸਾਡੀ ਕਿਸਮਤ ਹੈ, ਜਿੰਨੀ ਸਾਡੀ ਕਿਸਮਤ ਹੈ, ਉਹ ਅਸੀਂ ਜ਼ਰੂਰ ਸਾਨੂੰ ਮਿਲੇਗਾ, ਉਹ ਅਸੀਂ ਜ਼ਰੂਰ ਖਾਵਾਂਗੇ। ਤੇ ਵੀਰੋ, ਅੱਜ ਦੀ ਕਥਾ ਹੈ ਲੰਗਰ ਨੂੰ ਲੈ ਕੇ। ਸਿੱਖੀ ਦੇ ਦੋ ਵੱਡੇ ਵਿਦਵਾਨ ਗਿਆਨੀ ਭਿੰਡਰਪਾਲ ਸਿੰਘ ਤੇ ਰਣਜੀਤ ਬਾਬਾ ਢੱਡਰੀਆਂ ਵਾਲੇ, ਉਹ ਗੁਰੂ ਸਾਹਿਬ ਦਾ ਜਿਹੜਾ ਲੰਗਰ ਹੈ, ਜਿਹੜੀ ਕਥਾ ਹੈ ਕਿ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਲਾਇਆ। ਇੱਕ ਵਿਦਵਾਨ ਕਹਿੰਦਾ ਵੈ ਇਹ ਝੂਠ ਹੈ, ਝੂਠੀ ਕਥਾ ਵੈ, ਇਸ ਤਰ੍ਹਾਂ ਦਾ ਕੋਈ ਲੰਗਰ ਨਹੀਂ ਲਾਇਆ, ਜਦਕਿ ਦੂਸਰਾ ਵਿਦਵਾਨ ਇਸ ਗੱਲ ਨੂੰ ਸਾਬਤ ਕਰ ਰਿਹਾ ਹੈ ਕਿ ਗੁਰੂ ਸਾਹਿਬ ਨੇ ਲੰਗਰ ਲਾਇਆ ਵੈ। ਵੀਰੋ, ਕੀ ਹੈ ਇਸ ਦਾ ਸੱਚ? ਇਹ ਅਸੀਂ ਦੋਨਾਂ ਦੇ ਦਲਾਇਲ ਸੁਣਾਂਗੇ, ਫਿਰ ਇਸ ਤੇ ਫੈਸਲਾ ਕਰਾਂਗੇ ਤੇ ਤੁਸੀਂ ਵੀ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਡੀ ਇਸ ਬਾਰੇ ਕੀ ਰਾਏ ਹੈ। ਸੋ ਚੱਲ ਕੇ ਇਹ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਕੱਲਾ ਇਹੀ ਨਹੀਂ ਸੋਚਣਾ ਕਿ ਇਦਾਂ ਦੀਆਂ ਗੱਲਾਂ ਸੋਚਣੀਆਂ ਨੇ। ਗੁਰੂ ਨਾਨਕ ਦਾ ਇਸ਼ਾਰਾ ਆ ਹੈ। ਪਰ ਜਦੋਂ ਅਗਲਿਆਂ ਨੇ ਇਤਿਹਾਸ ਲਿਖਾਇਆ, ਉਦੋਂ ਫਿਰ ਸਾਨੂੰ ਭੁੱਖੇ ਸਾਧੂ ਸੀ, ਉਹਨਾਂ ਨੂੰ ਰੋਟੀ ਖਵਾਉਣ ਮਹਾਰਾਜ ਗਏ ਤੇ ਸਾਰਾ ਪੈਸਾ ਹੀ ਉਹਨਾਂ ਤੇ ਲਵਾਏ। ਕਿਉਂ ਭਲਾ? ਇਹ ਕਿਹਨਾਂ ਨੇ ਲਿਖਿਆ? ਇਹ ਸਾਧਾਂ ਵਰਗਿਆਂ ਨੇ ਲਿਖਿਆ ਵੀ ਸਾਧੋ, ਤੁਹਾਡਾ ਬਾਬਾ ਵੀ ਸੇਵਾ ਸਾਡੀ ਵੀ ਕਰਦਾ ਰਿਹਾ ਤੇ ਤੁਸੀਂ ਵੀ ਸੇਵਾ ਸਾਡੀ ਵੀ ਕਰਿਓ। ਕਦੀ ਸੋਚਿਆ ਹੈ ਕਿ 20 ਰੁਪਈਏ ਹੁੰਦੇ ਸੀ ਉਦੋਂ? ਰੁਪਈਆ ਕਦੋਂ ਆਇਆ? ਕਦੇ ਸਰਚ ਕੀਤੀ ਹੈ? ਸਰਚ ਕੀਤੀ ਹੈ ਵੀ ਰੁਪਈਆ ਕਦੋਂ ਆਇਆ? ਨਾਂ ਕੀ ਸੀ ਉਦੋਂ ਰੁਪਈਏ ਦਾ? ਉਹਦੇ ਧੇਲਿਆਂ ਦੀਆਂ ਗੱਲਾਂ ਹੁੰਦੀਆਂ ਸੀ, ਉਹਦੇ ਖੇਡ ਹੀ ਕੁਝ ਹੋਰ ਸੀ। ਜਿਹੜਾ ਰੁਪਈਆ ਹੈ, ਇਹ ਕਿਹੜੇ ਸੰਨ 'ਚ ਬਣਿਆ? ਪਰ ਲਿਖਤਾ 20 ਰੁਪਈਏ ਤੇ ਸਾਡੇ 20 ਰੁਪਈਏ ਜਿਹੜੇ ਨੇ ਦਿਮਾਗ 'ਚ ਬਿਠਾ ਦਿੱਤੇ ਵੀ ਸਾਧਾਂ ਨੂੰ ਖਵਾ ਕੇ ਆਇਆ ਸੀ ਤੁਹਾਡਾ ਬਾਬਾ, ਤੇ ਸਾਧ ਕਹਿੰਦੇ ਨੇ ਆ ਵੇਖੋ ਫਿਰ ਸੇਵਾ ਕਰਨੀ ਨਹੀਂ, ਤੁਹਾਡਾ ਤਾਂ ਬਾਬਾ।
ਜਿਸ ਵਕਤ ਮਹਾਰਾਜ ਸੱਚਾ ਸੌਦਾ ਕਰਕੇ ਆਏ ਤੇ ਕੀਤਾ ਜੀ ਬਿਲਕੁਲ। ਮੈਨੂੰ ਪਤਾ ਅੱਜ ਕੱਲ੍ਹ ਰੌਲਾ ਪੈਂਦਾ ਜੀ, ਮੈਂ ਇਹ ਰਿਪੀਟ ਕਰਨ ਲੱਗਾ ਕਥਾ, ਸ਼ਾਇਦ ਆਸਟ੍ਰੇਲੀਆ ਮੈਂ ਕਥਾ ਕੀਤੀ ਜੀ, ਮੈਂ ਇਹ ਸ਼ਬਦ ਕਿਹਾ ਜੀ, ਗੁਰੂ ਸਾਹਿਬ ਨਾ 20 ਰੁਪਈਆਂ ਦਾ ਸੱਚਾ ਸੌਦਾ ਕਰਕੇ ਆਏ, ਖਰਾ ਸੌਦਾ ਹਨਾ। ਤੇ ਸਾਡਾ ਘਰ ਨੇੜੇ ਸੀ ਉੱਥੇ, ਸਾਡੇ ਬਜ਼ੁਰਗਾਂ ਦੀ ਪੈਲੀ ਉੱਥੇ ਸੀ ਜੀ, ਬਿਲਕੁਲ ਸੱਚੇ ਸੌਦੇ ਦੇ ਨਾਲ। ਉਹ ਖਰਾ ਖਰਾ ਸੌਦਾ ਕਹਿੰਦੇ ਸਨ। ਜਦੋਂ ਮਹਾਰਾਜ ਸੱਚਾ ਸੌਦਾ ਕਰਕੇ ਆਏ ਤੇ ਸਾਰੇ ਸੀ ਕਹਿੰਦੇ 20 ਰੁਪਈਆਂ ਦਾ, ਤੇ ਮੈਂ ਵੀ ਸ਼ਬਦ ਵਰਤਿਆ ਜੀ, 20 ਰੁਪਈਆਂ ਦਾ ਮਹਾਰਾਜ ਨੇ ਸੱਚਾ ਸੌਦਾ ਕੀਤਾ। ਤੇ ਬਾਹਰ ਸੱਜਣ ਇੱਕ ਟੱਕਰ ਗਿਆ। ਜਦੋਂ ਬੰਦਾ ਸਵਾਲ ਕਰਦਾ ਨਾ, ਇੰਨਾ ਕੁ ਤਜਰਬਾ ਹੋ ਸਕਦਾ ਵੀ ਇਹ ਬੰਦੇ ਦਾ ਧੜਾ ਕਿਹੜਾ ਹੋਵੇਗਾ। ਉਹ ਸਵਾਲ ਚੋਂ ਪਤਾ ਲੱਗਦਾ ਵੀ ਇਹਨੇ ਅਗਲਾ ਸ਼ਬਦ ਕਿਹੜਾ ਬੋਲਣਾ। ਉਹ ਕਹਿੰਦਾ ਭਾਈ ਸਾਹਿਬ ਜੀ ਸਾਖੀ ਤਾਂ ਚਲੋ ਚਲੋ ਸੁਣਾਤੀ। ਮੈਂ ਚਲੋ ਕਿਹਾ, ਇਹਦਾ ਮਨ ਨਹੀਂ ਮੰਨਦਾ। ਕਹਿੰਦਾ ਜੀ 20 ਰੁਪਈਏ ਤਾਂ ਉਦੋਂ ਹੁੰਦੇ ਹੀ ਨਹੀਂ ਸਨ।
ਤੁਸੀਂ 20 ਰੁਪਏ ਕਿਹਾ। ਮੈਂ ਕਿਹਾ 1469 ਉਦੋਂ ਹੈਗਾ ਸੀ? ਕਹਿੰਦਾ ਨਹੀਂ, ਉਦੋਂ ਤਾਂ ਬਿਕਰਮੀ ਸੰਮਤ ਸੀ। ਮੈਂ ਕਿਹਾ ਸਾਰੇ ਸਿੱਖ 1469 ਕੁੱਕੀ ਜਾਂਦੇ। ਮੈਂ ਕਿਹਾ ਮੈਨੂੰ ਪਤਾ ਹੈ ਉਦੋਂ 20 ਰੁਪਏ ਨਹੀਂ ਸਨ, ਪਰ ਮੇਰੇ ਵੀਰਾ ਉਦੋਂ 20 ਰਜਤਪਣ ਵਰਤੇ ਮਹਾਰਾਜ ਨੇ, 20 ਰਜਤਪਣ। ਉਹ ਕਹਿੰਦਾ 20 ਰਜਤਪਣ ਕੀ ਹੁੰਦੇ ਆ? ਹੱਸ ਪਿਆ ਮੈਂ। ਮੈਂ ਕਿਹਾ ਬਸ ਇਸੇ ਕਰਕੇ ਕਿਹਾ 20 ਰੁਪਏ ਹੁੰਦੇ ਆ, ਕਿਉਂਕਿ ਮੈਨੂੰ ਪਤਾ ਸ਼ਬਦਾਵਲੀ ਬਦਲੀ ਜਾ। ਹੁਣ ਮੈਂ ਇੱਕ ਸ਼ਬਦ ਵਰਤਿਆ ਟਾਈਮ, ਬਾਬਾ ਜੀ ਨੇ ਟਾਈਮ, ਹੁਣ ਬਾਬਾ ਜੀ ਵੇਲੇ ਟਾਈਮ ਲਫ਼ਜ਼ ਥੋੜਾ ਵਰਤਿੰਦਾ ਸੀ, ਕਿਉਂਕਿ ਤੁਹਾਨੂੰ ਸ਼ਬਦ ਵਰਤਨੇ ਪੈਂਦੇ ਸਮੇਂ ਦੇ ਨਾਲ।
ਚਲੋ ਵੀਰੋ, ਜਿਸ ਤਰ੍ਹਾਂ ਕਿ ਦੋਨਾਂ ਵਿਦਵਾਨਾਂ ਦੀ ਤੁਸੀਂ ਗੱਲ ਸੁਣੀ, ਦਲਾਇਲ ਸੁਣੇ, ਹੁਣ ਕਮੈਂਟ ਕਰਕੇ ਤੁਸੀਂ ਸਾਨੂੰ ਦੱਸਣਾ ਮੈਂ ਕਿ ਦੋਨਾਂ ਚੋਂ ਝੂਠਾ ਕੌਣ ਹੈ ਤੇ ਦੋਨਾਂ ਵਿੱਚੋਂ ਸੱਚਾ ਕੌਣ ਹੈ। ਸਿੱਖ ਇਜ਼ਮ ਦੀਆਂ ਜਿਹੜੀਆਂ ਮੁਸਤਨਦ ਕਿਤਾਬਾਂ ਵੈ, ਜਿਹੜੀਆਂ ਸਹੀ ਕਿਤਾਬਾਂ ਵੈ, ਉਹ ਇਸ ਦੇ ਬਾਰੇ ਕੀ ਕਹਿੰਦੀਆਂ ਵੈ? ਕਿਉਂਕਿ ਵੀਰੋ ਮੇਰਾ ਇਸ ਦੇ ਉੱਪਰ ਰਾਏ ਦੇਣਾ ਠੀਕ ਨਹੀਂ ਹੈ, ਲੇਕਿਨ ਜਿਹੜਾ ਵੀਰੋ ਮੇਰਾ ਮੰਨਣਾ ਵੈ ਕਿ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਲਾਇਆ ਸੀ, ਉਸ ਟਾਈਮ ਪੈਸੇ ਹੈ ਸੀ, 20 ਰੁਪਏ ਹੈ ਸੀ ਜਾਂ ਨਹੀਂ ਸੀ ਹੈ, ਵੀਰੋ ਇਹ ਮਕਸਦ ਨਹੀਂ ਹੈ। ਮਕਸਦ ਇਹ ਹੈ ਕਿ ਗੁਰੂ ਸਾਹਿਬ ਨੇ ਲੰਗਰ ਲਾਇਆ ਸੀ, ਮਕਸਦ ਇਹ ਹੈ, ਇਹ ਨਹੀਂ ਹੈ ਕਿ ਅਸੀਂ ਇਸ ਬਹਿਸ 'ਚ ਪਾਈਏ ਕਿੰਨੇ ਦਾ ਲਾਇਆ ਸੀ, ਕਿ ਇਹ ਸੱਚ ਹੈ ਝੂਠ ਹੈ। ਮਕਸਦ ਇਹ ਹੈ ਕਿ ਉਹਨਾਂ ਨੇ ਇਨਸਾਨੀਅਤ ਦਾ ਭਲਾ ਕੀਤਾ, ਉਹਨਾਂ ਨੇ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੂੰ ਰਾਜ਼ੀ ਕਰਨ ਵਾਸਤੇ ਲੰਗਰ ਲਾਇਆ ਸੀ। ਇਹ ਨਹੀਂ ਦੇਖਿਆ ਕਿ ਉਹਨਾਂ ਦਾ ਕੀ ਮਜ਼ਹਬ ਹੈ, ਉਹ ਕੌਣ ਹੈ, ਸਿਰਫ ਅੱਲਾ ਦੀ ਰਜ਼ਾ ਵਾਸਤੇ। ਕਿਉਂਕਿ ਵੀਰੋ ਖਾਣਾ ਖਿਲਾਣਾ ਇਹ ਸਭ ਤੋਂ ਵਧੀਆ ਅਮਲ ਹੈ, ਸਭ ਤੋਂ ਚੰਗਾ ਅਮਲ ਹੈ। ਤੇ ਦੂਸਰਾ ਵੀਰੋ ਇਸ ਤੋਂ ਕਥਾ ਤੋਂ ਪਤਾ ਚੱਲਦਾ ਵੈ ਕਿ ਅਗਰ ਤੁਸੀਂ ਚਾਹੁੰਦੇ ਜੇ ਨਾ ਕਿ ਤੁਹਾਡੇ ਰਿਜ਼ਕ ਦੇ ਵਿੱਚ ਇਜ਼ਾਫਾ ਹੋ ਜਾਵੇ, ਹਰ ਕੋਈ ਚਾਹੁੰਦਾ ਵੈ ਕਿ ਉਹਦੇ ਰਿਜ਼ਕ 'ਚ ਇਜ਼ਾਫਾ ਹੋ ਜਾਵੇ, ਉਹਦੇ ਹਾਲਾਤ ਬਦਲ ਜਾਣ, ਅਮੀਰ ਹੋ ਜਾਵੇ, ਤੇ ਉਹਦਾ ਤਰੀਕਾ ਵੀ ਇਹਦੇ ਵਿੱਚ ਦੱਸਿਆ ਗਿਆ ਵੈ, ਤੁਹਾਡੇ ਸਾਹਮਣੇ ਉਹਦੀ ਜ਼ਿੰਦਾ ਮਿਸਾਲ। ਅਗਰ ਕਿਸੇ ਦਾ ਕੋਈ ਬਿਜ਼ਨਸ ਚੱਲ ਪਵੇ ਤੇ ਅਸੀਂ ਵੇਖਨੇ ਯਾਰ ਉਹਨੇ ਫਲਾਨਾ ਕੰਮ ਕੀਤਾ ਚੱਲ ਪਿਆ, ਬੜਾ ਚੰਗਾ ਕੰਮ ਹੈ, ਅਸੀਂ ਵੀ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਇਹ ਸਾਡੇ ਸਾਹਮਣੇ ਮਿਸਾਲ ਹੈ, ਪਰ ਅਸੀਂ ਇਹ ਨਹੀਂ ਕਰਦੇ। ਕਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਉਦੋਂ ਵੀਰੋ 20 ਰੁਪਏ ਦਾ ਲੰਗਰ ਲਾਇਆ, 20 ਪੈਸਿਆਂ ਦਾ ਲਾਇਆ, ਥੋੜ੍ਹਾ ਜਿਹਾ ਲੰਗਰ ਲਾਇਆ, 2, 4, 5 ਬੰਦਿਆਂ ਨੂੰ ਉਹ ਲੰਗਰ ਖਵਾਇਆ। ਲੇਕਿਨ ਅੱਜ ਉਹੀ ਲੰਗਰ ਜਿਹੜਾ ਸਿੱਖ ਲਾ ਰਹੇ ਹੈ, ਉਹੀ ਪਰੰਪਰਾ ਨੂੰ ਲੈ ਕੇ, ਰਸਮ ਨੂੰ ਲੈ ਕੇ ਜਿਹੜੇ ਚੱਲੇ ਹੈ, ਉਹ ਕਿੰਨੇ ਲੋਕ ਪੂਰੀ ਦੁਨੀਆ ਤੇ ਖਾਂਦੇ ਆ। ਇਹ ਦੇਖੋ ਕਿੱਥੇ 4-5 ਲੋਕ ਸੀ, ਕਿੱਥੇ ਹੁਣ ਲੱਖਾਂ ਲੋਕ ਉਹ ਲੰਗਰ ਨੂੰ ਖਾ ਰਹੇ, ਹਰ ਰੋਜ਼ ਫਿਰ ਖਾ ਰਹੇ ਆ। ਦਰਬਾਰ ਸਾਹਿਬ ਵੀ ਲੱਖਾਂ ਲੋਕਾਂ ਦਾ ਖਾਣਾ ਹਰ ਰੋਜ਼ ਬਣਦਾ ਵਾ। ਆਖਰ ਏਡਾ ਵੱਡਾ ਲੰਗਰ ਦੇ ਪੈਸੇ ਕੌਣ ਦਿੰਦਾ ਵਾ, ਕੌਣ ਇਹਦਾ ਇੰਤਜ਼ਾਮ ਕਰਦਾ ਵਾ? ਹੈ ਕਿਸੇ ਨੂੰ ਪਤਾ? ਕੋਈ ਪਤਾ ਕਿ ਕਿੱਥੋਂ ਪੈਸੇ ਸਰਮਾਇਆਕਾਰੀ ਆ ਰਹੇ ਹੈ? ਇੱਕ ਸ਼ਾਦੀ ਦਾ ਖਾਣਾ ਬਣਾਉਣਾ ਹੋਵੇ 400-500 ਲੋਕਾਂ ਦਾ, ਤੇ ਕਿੰਨੇ ਦਿਨ ਪਹਿਲੇ ਤਿਆਰੀਆਂ ਸ਼ੁਰੂ ਕਰ ਦਿੰਦੇ ਅਸੀਂ, ਕਿੰਨੀ ਮੁਸੀਬਤ ਹੁੰਦੀ ਹੈ। ਲੇਕਿਨ ਇੱਕ ਦੇਖੋ ਹਰ ਰੋਜ਼ ਹਜ਼ਾਰਾਂ ਲੱਖਾਂ ਲੋਕਾਂ ਨੂੰ ਖਾਣਾ ਬਣਾਇਆ ਜਾਂਦਾ ਵੈ, ਲੇਕਿਨ ਪਤਾ ਹੀ ਨਹੀਂ ਕੌਣ ਪੈਸੇ ਲਾ ਰਿਹਾ, ਕੌਣ ਬਣਾ ਰਿਹਾ, ਕੌਣ ਤਕਸੀਮ ਕਰ ਰਿਹਾ। ਵੀਰੋ, ਇਹ ਬਰਕਤ ਹੈ। ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕਰਕੇ ਦੇਖ ਲੈਣਾ, ਅੱਲਾਹ ਪਾਕ ਦੇ ਰਾਸਤੇ ਤੇ ਖਰਚ ਕਰਨਾ ਸ਼ੁਰੂ ਕਰ ਦਿਓ। ਕਿਉਂਕਿ ਵੀਰੋ, ਜਿੰਨੀ ਸਾਡੀ ਕਿਸਮਤ ਦੇ ਵਿੱਚ ਹੈ ਨਾ ਰਿਜ਼ਕ, ਅੱਲਾਹ ਪਾਕ ਦੀ ਜ਼ਾਤ ਨੇ ਲਿਖਤਾ, ਉਹ ਸਾਨੂੰ ਮਿਲ ਕੇ ਰਹਿਣਾ ਵੈ। ਅਗਰ ਸਾਡੀ ਕਿਸਮਤ 'ਚ ਘੱਟ ਰਿਜ਼ਕ ਹੈ, ਸਾਨੂੰ ਘੱਟ ਮਿਲਣਾ, ਲੇਕਿਨ ਅਸੀਂ ਉਹਨੂੰ ਜ਼ਿਆਦਾ ਕਰ ਸਕਨੇ ਹਾਂ। ਕਿਸ ਤਰ੍ਹਾਂ ਜ਼ਿਆਦਾ ਕਰ ਸਕਨੇ ਹਾਂ? ਕਿ ਜਦੋਂ ਅਸੀਂ ਲੰਗਰ ਲਾਵਾਂਗੇ, ਅੱਲਾਹ ਦੇ ਰਾਸਤੇ ਤੇ ਖਰਚ ਕਰਾਂਗੇ, ਅਸੀਂ 1 ਰੁਪਇਆ ਖਰਚ ਕਰਾਂਗੇ, ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਸਾਨੂੰ 10 ਗੁਣਾ ਜ਼ਿਆਦਾ ਦੇਗੀ। ਹੈ ਕੋਈ ਇਹੋ ਜਿਹਾ ਕਾਰੋਬਾਰ ਜਿਹਦੇ ਵਿੱਚ ਅਸੀਂ 1 ਰੁਪਇਆ ਲਾਈਏ ਤੇ ਸਾਨੂੰ 10 ਗੁਣਾ ਪ੍ਰੋਫਿਟ ਆਵੇ? 10 ਗੁਣਾ ਅੱਲਾਹ ਪਾਕ ਦੀ ਜ਼ਾਤ ਦੇਗੀ, ਇੰਨੀ ਬਰਕਤ ਪਾ ਦੇਗੀ। ਤੇ ਜਿਹੜਾ ਅਗਰ ਸਾਡੀ ਕਿਸਮਤ 'ਚ ਘੱਟ ਵੀ ਰਿਜ਼ਕ ਹੈ, ਜਦੋਂ ਅਸੀਂ ਉਹਦੇ ਰਾਸਤੇ ਦੇਵਾਂਗੇ, ਅੱਲਾਹ ਪਾਕ ਜ਼ਾਤ ਕਹਿੰਦੀ ਕਿ ਮੈਨੂੰ ਕੋਈ ਹੈ ਜਿਹੜਾ ਮੈਨੂੰ ਚੰਗਾ ਕਰਜ਼ਾ ਦੇਵੇ? ਕੀ ਇਹ ਕਰਜ਼ਾ ਵੀਰੋ? ਇਹੀ ਕਰਜ਼ਾ ਹੈ ਕਿ ਅਸੀਂ ਅੱਲਾਹ ਦੇ ਰਾਸਤੇ ਤੇ 1 ਰੁਪਇਆ ਖਰਚ ਕਰਾਂਗੇ, ਸਾਨੂੰ 10 ਗੁਣਾ ਜ਼ਿਆਦਾ ਦੇਗਾ। ਤੇ ਇਸੇ ਤਰ੍ਹਾਂ ਹੀ ਸਾਡੇ ਹਾਲਾਤ ਬਦਲ ਜਾਣਗੇ। ਤੁਹਾਡੇ ਸਾਹਮਣੇ ਲੰਗਰ ਦੀ ਮਿਸਾਲ ਹੈ ਕਿ ਲੰਗਰ ਵਧੀ ਜਾ ਰਿਹਾ, ਇਹ ਲੰਗਰ ਵਧੇਗਾ, ਘਟੇ ਨਹੀਂ ਸਕਦਾ, ਪੂਰੀ ਦੁਨੀਆ ਦੇ ਵਿੱਚ ਵਧੀ ਜਾ ਰਿਹਾ ਹੈ। ਤੇ ਵੀਰੋ, ਅਗਰ ਤੁਸੀਂ ਆਪਣੇ ਹਾਲਾਤ ਬਦਲਣਾ ਚਾਹੁੰਦੇ ਜੇ ਤੇ ਇਹ ਨਾ ਸੋਚੋ ਕਿ ਮੇਰੇ ਰਿਜ਼ਕ ਘਟ ਜਾਏਗਾ, ਮੇਰੇ ਪੈਸੇ ਘਟ ਜਾਣਗੇ। ਇਹ ਸਾਰੀਆਂ ਸ਼ੈਤਾਨ ਦੀਆਂ ਸੋਚਾਂ ਵੈ। ਇਹ ਸ਼ੈਤਾਨ ਬਹਿਕਾਉਂਦਾ ਵੈ ਕਿ ਪੈਸੇ ਘਟ ਜਾਣਗੇ, ਫਲਾਣਾ ਕੰਮ ਕਰ ਲੈ। ਅੱਲਾ ਦੇ ਰਾਸਤੇ ਤੇ ਖਰਚ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਉਸ ਦਾ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਵੀਰੋ, ਇਸ ਦੁਨੀਆ ਤੇ ਅਗਰ ਅੱਲਾਹ ਪਾਕ ਦੀ ਜ਼ਾਤ ਤੁਹਾਨੂੰ ਅਜਰ ਦੇਗੀ ਤੇ ਤੁਹਾਡੀ ਜ਼ਿੰਦਗੀ ਵਿੱਚ ਇਜ਼ਾਫਾ ਹੋ ਜਾਏਗਾ, ਅਗਰ ਤੇ ਆਖਰ ਦੇ ਵਿੱਚ ਤੇ ਤੁਹਾਡੀ ਜ਼ਿੰਦਗੀ ਸਵਰ ਜਾਏਗੀ। ਦੋਨਾਂ ਬੰਨਿਓ ਵੀਰੋ ਤੁਹਾਡਾ ਹੀ ਫਾਇਦਾ ਵੈ। ਤੇ ਇਸ ਬਾਣੀ ਚੋਂ ਜੀ ਵੀਰਾ ਜਿਹੜਾ ਮੈਨੂੰ ਸਬਕ ਮਿਲਦਾ ਵੈ ਕਿ ਸਬਕ ਇਹ ਮਿਲਦਾ ਵੈ ਕਿ ਅੱਲਾਹ ਦੇ ਰਾਸਤੇ ਤੇ ਖਰਚ ਕਰੋ ਬਸ। ਬਾਕੀ ਵੀਰੋ, ਇਹ ਜਿਹੜੇ ਹਰ ਜਗ੍ਹਾ ਤੇ ਪ੍ਰਚਾਰਕ ਹੈ ਨਾ ਦੀਨ ਦੇ, ਉਹ ਇਸੇ ਤਰ੍ਹਾਂ ਹੀ ਉਹ ਗੱਲਾਂ ਲੈ ਕੇ ਬਹਿਸ ਕਰਦੇ ਆ ਜਿਹੜੀਆਂ ਗੱਲਾਂ ਦਾ ਕੋਈ ਮਕਸਦ ਨਹੀਂ ਹੈ, ਜਿਹੜੀਆਂ ਗੱਲਾਂ ਲੋਕਾਂ ਦੇ ਵਿੱਚ ਨਫ਼ਰਤ, ਧੜੇਬਾਜ਼ੀ ਪੈਦਾ ਕਰਦੀਆਂ। ਲੋਕਾਂ ਨੂੰ ਜੋੜਨ ਦੀ, ਮੁਹੱਬਤ ਦੀ, ਦੀਨ ਦੇ ਰਾਸਤੇ ਦੀ ਪਾਉਣ ਦੀ ਕੋਸ਼ਿਸ਼ ਕਰੋ। ਅਗਰ ਤੁਹਾਨੂੰ ਕੋਈ ਆਪਣੇ ਕੋਲੋਂ ਵੀ ਗੱਲ ਝੂਠੀ ਵੀ ਕਹਿਣੀ ਪਵੇ ਤਦ ਵੀ ਕਹਿ ਦਿਓ, ਅਗਰ ਉਹਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਫਾਇਦਾ ਹੋਵੇ, ਲੋਕ ਦੀਨ ਤੇ ਚੱਲਣ, ਲੋਕਾਂ ਦੀ ਜ਼ਿੰਦਗੀ ਸਵਰ ਜਾਵੇ। ਤੇ ਵੀਰੋ, ਅੱਲਾਹ ਪਾਕ ਦੀ ਜ਼ਾਤ ਸਭ ਤੇ ਆਪਣਾ ਕਰਮ ਤੇ ਸਭ ਤੇ ਰਹਿਮਤ ਕਰੇ। ਵੀਰੋ, ਕੋਸ਼ਿਸ਼ ਕਰੋ ਕਿ ਨੇਕ ਕੰਮ ਕਰੋ। ਨੇਕ ਕੰਮ ਕਰਨ ਦੇ ਬਾਰੇ ਤੁਸੀਂ ਸੋਚੋਗੇ, ਫੈਸਲਾ ਕਰੋਗੇ, ਅੱਲਾਹ ਪਾਕ ਦੀ ਜ਼ਾਤ ਤੁਹਾਡੀ ਮਦਦ ਕਰੇਗੀ, ਤੁਹਾਡੇ ਨਾਲ ਸ਼ਾਮਲ ਹੋ ਜਾਏਗੀ। ਤੇ ਵੀਰੋ, ਲਾਜ਼ਮੀ ਫੈਸਲਾ ਕਰਿਓ, ਲਾਜ਼ਮੀ ਕੋਸ਼ਿਸ਼ ਕਰਿਓ, ਦੇਖਣਾ ਅੱਲਾਹ ਪਾਕ ਦੀ ਜ਼ਾਤ ਕਿਸ ਤਰ੍ਹਾਂ ਤੁਹਾਡੀ ਮਦਦ ਕਰਦੀ।
ਹਰ ਉਹ ਕੰਮ ਜਿਹੜਾ ਕਰਨ ਦੇ ਨਾਲ ਕਿਸੇ ਨੂੰ ਦੁੱਖ ਪਹੁੰਚੇ, ਤਕਲੀਫ ਪਹੁੰਚੇ, ਵੀਰੋ, ਉਹਦੇ ਚੋਂ ਕਦੀ ਵੀ ਤੁਹਾਨੂੰ ਸੁੱਖ ਨਹੀਂ ਮਿਲ ਸਕਦਾ। ਜਦੋਂ ਤੁਸੀਂ ਇੱਕ ਬੁਰਾਈ ਦਾ ਬੀਜ ਬੀਜ ਦਿੱਤਾ, ਜਦੋਂ ਤੁਸੀਂ ਕਿਸੇ ਨੂੰ ਤਕਲੀਫ ਦੇ ਦਿੱਤੀ, ਕਿਸੇ ਦਾ ਨੁਕਸਾਨ ਕਰ ਦਿੱਤਾ, ਤੇ ਫਿਰ ਤੁਸੀਂ ਕਿਸ ਤਰ੍ਹਾਂ ਸੋਚਦੇ ਜੇ ਕਿ ਤੁਹਾਨੂੰ ਸੁੱਖ ਮਿਲ ਜਾਏਗਾ? ਫਿਰ ਤੁਸੀਂ ਕਿਸ ਤਰ੍ਹਾਂ ਸੋਚਦੇ ਜੇ ਕਿ ਤੁਸੀਂ ਵਾਹਿਗੁਰੂ ਦਾ ਜਾਪ ਕਰੋਗੇ ਤੇ ਤੁਹਾਡਾ ਮਨ ਜੁੜ ਜਾਏਗਾ? ਕਿਉਂਕਿ ਤੁਹਾਡਾ ਤੇ ਮਨ ਮੈਲਾ ਹੋ ਗਿਆ ਵਾ। ਜਦੋਂ ਤੁਸੀਂ ਕਿਸੇ ਦਾ ਹੱਕ ਖਾ ਲਿਆ, ਜਦੋਂ ਤੁਸੀਂ ਮੁਰਦਾਰ ਖਾ ਲਿਆ, ਜਦੋਂ ਕਿਸੇ ਨੂੰ ਤਕਲੀਫ ਦੇ ਦਿੱਤੀ, ਜਦੋਂ ਕਿਸੇ ਦਾ ਦਿਲ ਦੁਖਾ ਦਿੱਤਾ, ਦਿਲਾਂ ਵਿੱਚ ਰੱਬ ਵਸਦਾ ਵਾ ਵੀਰੋ, ਫਿਰ ਤੁਹਾਡਾ ਕਦੀ ਵੀ ਮਨ ਨਹੀਂ ਜੁੜੇਗਾ। ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਮਿਲੇਗੀ, ਤੁਹਾਡਾ ਮਨ ਦੇ ਅੰਦਰ ਭਟਕਣਾ ਆ ਜਾਏਗੀ, ਤੁਹਾਡੇ ਮਨ ਦੇ ਅੰਦਰ ਕ੍ਰੋਧ ਆ ਜਾਏਗਾ, ਤੁਹਾਡੇ ਮਨ ਦੇ ਵਿੱਚ ਅਹੰਕਾਰ ਆ ਜਾਏਗਾ। ਫਿਰ ਵੀਰੋ, ਤੁਸੀਂ ਕਦੀ ਵੀ ਵਾਹਿਗੁਰੂ ਦੇ ਨਾਲ ਨਹੀਂ ਜੁੜ ਸਕਦੇ। ਫਿਰ ਆਖਰ ਜੁੜਨਾ ਕਿਸ ਤਰ੍ਹਾਂ ਹੈ ਵੀਰੋ? ਜੁੜਨ ਦਾ ਤਰੀਕਾ ਇਹ ਹੈ ਕਿ ਅਸੀਂ ਆਪਣੇ ਮਨ ਨੂੰ ਪਹਿਲੇ ਸਾਫ਼ ਕਰੀਏ। ਪਹਿਲੇ ਜਿਹੜਾ ਅੱਲਾਹ ਪਾਕ ਦੀ ਜ਼ਾਤ ਨੇ ਹੁਕਮ ਦਿੱਤਾ ਵਾ, ਉਹ ਹੁਕਮ ਤੇ ਚੱਲੀਏ, ਉਸ ਰਾਸਤੇ ਤੇ ਚੱਲੀਏ ਕਿ ਨੇਕੀ ਕਰੀਏ, ਲੋਕਾਂ ਦਾ ਭਲਾ ਕਰੀਏ, ਗੁਨਾਹਾਂ ਤੋਂ ਬਚੀਏ, ਆਪਣੇ ਮਨ ਨੂੰ ਸਾਫ਼ ਕਰੀਏ, ਰੋ ਰੋ ਕੇ ਅੱਲਾਹ ਪਾਕ ਦੀ ਜ਼ਾਤ ਕੋਲ ਦੁਆਵਾਂ ਕਰੀਏ, ਯਾ ਅੱਲਾਹ ਸਾਡੇ ਗੁਨਾਹ ਮਾਫ ਕਰ ਦੇ। ਉਹ ਮਾਫ ਕਰਨੇ ਵਾਲਾ ਗਫੂਰ ਰਹੀਮ ਹੈ, ਕਿਉਂਕਿ ਵੀਰੋ ਅੱਲਾਹ ਪਾਕ ਦਾ ਹੀ ਹੁਕਮ ਹੈ। ਅੱਲਾਹ ਪਾਕ ਦੇ ਹੁਕਮ ਤੋਂ ਬਗੈਰ ਇੱਕ ਪੱਤਾ ਨਹੀਂ ਹਿਲਦਾ। ਜਿੰਨੀ ਦੇਰ ਤੱਕ ਅੱਲਾਹ ਪਾਕ ਦੀ ਜ਼ਾਤ ਦਾ ਸਾਡੇ ਤੇ ਕਰਮ ਰਹਿਮ ਨਹੀਂ ਹੋਏਗਾ, ਉਨੀ ਦੇਰ ਤੱਕ ਵੀਰੋ ਅਸੀਂ ਸ਼ੈਤਾਨ ਦੇ ਮਾਰਗ ਤੋਂ ਨਹੀਂ ਬਚ ਸਕਦੇ, ਸ਼ੈਤਾਨ ਦੇ ਕੰਮ ਤੋਂ ਅਸੀਂ ਨਹੀਂ ਬਚ ਸਕਦੇ। ਤੇ ਅੱਲਾਹ ਪਾਕ ਦਾ ਹੀ ਕਰਮ, ਅੱਲਾਹ ਪਾਕ ਦੀ ਹੀ ਨਿਆਮਤ, ਅੱਲਾਹ ਪਾਕ ਦੀ ਹੀ ਰਹਿਮਤ ਹੁੰਦੀ ਹੈ ਕਿ ਅਸੀਂ ਨੇਕੀ ਦੇ ਕੰਮ ਕਰਨੇ ਆ ਤੇ ਬੁਰਾਈ ਦੇ ਉੱਤੋਂ ਬਚਨੇ ਆ। ਤੇ ਇਸ ਕਰਕੇ ਵੀਰੋ ਸਾਨੂੰ ਚਾਹੀਦਾ ਵੇ ਕਿ ਅੱਲਾਹ ਰੱਬੁਲ ਇੱਜ਼ਤ ਦੀ ਬਾਰਗਾਹ ਦੇ ਵਿੱਚ ਰੋ ਰੋ ਕੇ ਦੁਆਵਾਂ ਮੰਗੀਏ ਕਿ ਯਾ ਅੱਲਾਹ ਪਾਕ ਸਾਡੇ ਤੇ ਆਪਣਾ ਕਰਮ ਕਰ ਦੇ, ਸਾਡੇ ਤੇ ਆਪਣੀ ਰਹਿਮਤ ਕਰ ਦੇ। ਤੇ ਜਦੋਂ ਅੱਲਾਹ ਪਾਕ ਦੀ ਮਨੁੱਖ ਦੇ ਉੱਪਰ ਰਹਿਮਤ ਹੋ ਜਾਂਦੀ ਹੈ ਤੇ ਫਿਰ ਵੀਰੋ ਉਹਦੀ ਕਿਸਮਤ ਬਦਲ ਜਾਂਦੀ ਹੈ। ਕਿਸ ਤਰ੍ਹਾਂ ਕਿ ਵੀਰੋ ਤੁਸੀਂ ਦੇਖਿਆ ਕਿ ਜਿਤਨੀ ਦੇਰ ਤੱਕ ਤੁਸੀਂ ਗੁਨਾਹ ਕਰਦੇ ਜੇ, ਤੁਹਾਨੂੰ ਗੁਨਾਹ ਗੁਨਾਹ ਨਹੀਂ ਲੱਗਦਾ। ਕੋਈ ਬੰਦਾ ਸ਼ਰਾਬ ਪੀਂਦਾ, ਕੋਈ ਬੰਦਾ ਹਰਾਮ ਖਾਂਦਾ ਵੇ, ਜੂਆ ਕਰਦਾ ਵੇ, ਕੋਈ ਵੀ ਮਾੜਾ ਕੰਮ ਕਰਦਾ ਵੇ, ਉਹਨੂੰ ਆਪਣਾ ਕੰਮ ਮਾੜਾ ਨਹੀਂ ਲੱਗਦਾ। ਤੁਸੀਂ ਉਹਨੂੰ ਕਹਿ ਕੇ ਦੇਖ ਲੈਣਾ ਕਿ ਯਾਰ ਤੂੰ ਇਹ ਗਲਤ ਕੰਮ ਕਰ ਰਿਹਾ, ਵੀਰੋ ਕਦੀ ਉਹ ਮੰਨੇਗਾ ਨਹੀਂ। ਉਹ ਤੁਹਾਨੂੰ ਉਹਦੀਆਂ ਜਸਟੀਫਿਕੇਸ਼ਨ ਦੇਣਾ ਸ਼ੁਰੂ ਹੋ ਜਾਏਗਾ। ਖੁਦ ਅਸੀਂ ਆਪ, ਅਸੀਂ ਵੀ ਇਹਦੇ ਵਿੱਚ ਸ਼ਾਮਲ ਹੈ, ਮੈਂ ਖੁਦ ਵੀ ਸ਼ਾਮਲ ਹੈ ਕਿ ਜਿਹੜਾ ਮੈਂ ਗਲਤ ਕੰਮ ਕਰ ਰਿਹਾ, ਮੈਂ ਉਹਨੂੰ ਕਹਾਂਗਾ ਸਹੀ ਹੈ, ਨਹੀਂ ਮੈਂ ਇੰਜ ਕਰ ਰਿਹਾ। ਸਾਡੇ ਕੋਲ 100 ਦਲਾਇਲ ਹੈ। ਅਸੀਂ ਦੂਸਰਿਆਂ ਦੀ ਸਾਨੂੰ ਬੁਰਾਈ ਨਜ਼ਰ ਆ ਜਾਏਗੀ, ਪਰ ਆਪਣੀ ਸਾਨੂੰ ਬੁਰਾਈ ਨਜ਼ਰ ਨਹੀਂ ਆਏਗੀ। ਪਰ ਜਦੋਂ ਅੱਲਾਹ ਪਾਕ ਦਾ ਕਰਮ ਹੋ ਜਾਂਦਾ ਵੈ, ਫਿਰ ਵੀਰੋ ਸਾਨੂੰ ਬੁਰਾ ਕੰਮ ਵੀ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਵੈ। ਜਦੋਂ ਤੁਸੀਂ ਵਾਹਿਗੁਰੂ ਦਾ ਜਾਪ ਕਰੋਗੇ ਨਾ, ਫਿਰ ਤੁਹਾਨੂੰ ਤੁਹਾਡੇ ਮਨ ਦੇ ਵਿੱਚ ਮਾੜੇ ਵਿਚਾਰ ਆਉਣਗੇ। ਇਹ ਮਾੜੇ ਵਿਚਾਰ ਦਾ ਮਕਸਦ ਕੀ ਹੈ ਕਿ ਤੁਹਾਨੂੰ ਪਤਾ ਚੱਲ ਰਿਹਾ, ਤੁਹਾਨੂੰ ਹਨੇਰਾ ਹਨੇਰਾ ਲੱਗਣ ਲੱਗ ਪਿਆ ਵੈ, ਬੁਰਾਈ ਬੁਰਾਈ ਮਹਿਸੂਸ ਹੋਣ ਲੱਗ ਪਈ ਹੈ, ਬੁਰਾ ਕੰਮ ਤੁਹਾਨੂੰ ਬੁਰਾ ਲੱਗਣ ਲੱਗ ਪਿਆ ਵੈ। ਵੀਰੋ ਇਹ ਉਹ ਸੰਕੇਤ ਹੈ, ਇਹ ਉਹ ਨਿਸ਼ਾਨ ਹੈ, ਇਹ ਉਹ ਨਿਸ਼ਾਨੀਆਂ ਵਾ ਜਿਨ੍ਹਾਂ ਤੋਂ ਪਤਾ ਚੱਲਦਾ ਵੈ ਕਿ ਅੱਲਾਹ ਪਾਕ ਦੀ ਜ਼ਾਤ ਦਾ ਤੁਹਾਡੇ ਤੇ ਕਰਮ ਹੋਣ ਡਿਆ। ਤੁਸੀਂ ਉਹ ਖੁਸ਼ਕਿਸਮਤ ਇਨਸਾਨ ਜੇ, ਉਹ ਬੰਦੇ ਜੇ ਕਿ ਜਿਹਦੇ ਤੇ ਅੱਲਾਹ ਪਾਕ ਦੀ ਰਹਿਮਤ ਹੋ ਰਹੀ ਹੈ, ਇਸ ਕਰਕੇ ਤੁਹਾਨੂੰ ਬੁਰਾਈ ਬੁਰਾਈ ਲੱਗ ਰਹੀ ਹੈ। ਜਦੋਂ ਤੁਹਾਨੂੰ ਬੁਰਾਈ ਬੁਰਾਈ ਲੱਗੇਗੀ, ਫਿਰ ਹੀ ਵੀਰੋ ਤੁਸੀਂ ਉਹਨੂੰ ਛੱਡੋਗੇ, ਫਿਰ ਹੀ ਤੁਸੀਂ ਉਹ ਤੋਂ ਦੂਰ ਹੋਵੋਗੇ। ਜਦੋਂ ਬੁਰਾਈ ਲੱਗਦੀ ਨਹੀਂ ਤੁਹਾਨੂੰ, ਬੁਰਾਈ ਠੀਕ ਲੱਗ ਰਹੀ ਹੈ, ਤੇ ਫਿਰ ਤੁਸੀਂ ਉਸ ਨੂੰ ਕਦੀ ਵੀ ਨਹੀਂ ਛੱਡੋਗੇ। ਅੱਲਾਹ ਪਾਕ ਦੇ ਕਰਮ ਦੇ ਨਾਲ ਹੀ ਹੁੰਦਾ ਵਾ ਕਿ ਜਦੋਂ ਤੁਸੀਂ ਵਾਹਿਗੁਰੂ ਦਾ ਜਾਪ ਕਰੋ ਤੇ ਮਨ ਦੇ ਵਿੱਚ ਬੁਰੇ ਖਿਆਲ ਵਸਵਸੇ ਆਉਣ ਕਿ ਯਾਰ ਮੈਂ ਤੇ ਇਹ ਵੀ ਗੁਨਾਹ ਕੀਤਾ ਵਾ, ਮੈਂ ਤੇ ਅੱਜ ਕਿਸੇ ਦਾ ਦਿਲ ਦੁਖਾਇਆ ਵਾ, ਮੈਂ ਤੇ ਅੱਜ ਕਿਸੇ ਨੂੰ ਤਕਲੀਫ ਦਿੱਤੀ ਹੈ, ਮੈਂ ਕਿਸ ਤਰ੍ਹਾਂ ਵਾਹਿਗੁਰੂ ਦਾ ਜਾਪ ਕਰਾਂ, ਕਿਹੜੇ ਮੂੰਹ ਨਾਲ ਜਾਵਾਂ। ਜਦੋਂ ਇਹ ਸ਼ਰਮਿੰਦਗੀ ਆਏਗੀ, ਜਦੋਂ ਇਹ ਅਹਿਸਾਸ ਪੈਦਾ ਹੋਏਗਾ, ਇਹਦਾ ਮਤਲਬ ਹੈ ਕਿ ਅੱਲਾਹ ਪਾਕ ਨੇ ਤੁਹਾਡੇ ਤੇ ਆਪਣਾ ਕਰਮ ਕਰ ਦਿੱਤਾ। ਤੁਸੀਂ ਬੜੇ ਖੁਸ਼ਕਿਸਮਤ ਜੇ ਕਿ ਅੱਲਾਹ ਪਾਕ ਦੀ ਜ਼ਾਤ ਤੁਹਾਡੇ ਤੇ ਰਹਿਮਤ ਕਰ ਰਹੀ ਹੈ, ਤੁਸੀਂ ਸਹੀ ਸੱਚੇ ਰਾਸਤੇ ਦੇ ਉੱਤੇ ਆ ਗਏ ਜੇ। ਤੇ ਵੀਰੋ, ਇਹੋ ਹੀ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਆਪਣੇ ਮਨ ਚੋਂ ਅਹੰਕਾਰ, ਕ੍ਰੋਧ, ਉਸ ਤੋਂ ਇਲਾਵਾ ਵੀਰੋ ਜ਼ੁਲਮ, ਜ਼ਿਆਦਤੀ, ਝੂਠ, ਗੁਨਾਹਾਂ ਤੋਂ ਨਹੀਂ ਬਚੋਗੇ, ਤੁਹਾਡਾ ਮਨ ਪਾਕ ਨਹੀਂ ਹੋਏਗਾ। ਤੁਹਾਡੇ ਮਨ ਦੇ ਅੰਦਰ ਮੈਲ ਹੋਏਗੀ, ਤੁਹਾਡਾ ਮਨ ਦੇ ਅੰਦਰ ਭਟਕਣਾ ਹੋਏਗੀ, ਤੁਹਾਡੇ ਮਨ ਦੇ ਅੰਦਰ ਅਹੰਕਾਰ ਹੋਏਗਾ। ਵੀਰੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾਹਿਗੁਰੂ ਦੇ ਨਾਲ, ਅੱਲਾਹ ਪਾਕ ਦੇ ਨਾਲ ਤੁਹਾਨੂੰ ਨਹੀਂ ਜੁੜਨ ਦੇਣਗੀਆਂ। ਇਹ ਸਾਰੀਆਂ ਚੀਜ਼ਾਂ ਨੂੰ ਹੌਲੀ ਹੌਲੀ ਦੂਰ ਕਰੋ। ਝੂਠ, ਗੁਨਾਹ ਵੀਰੋ ਛੱਡ ਦਿਓ। ਨਾਹੱਕ ਖਾਣਾ, ਗੁਨਾਹ ਕਰਨਾ, ਕਿਸੇ ਦਾ ਹਿੱਸਾ ਖਾਣਾ, ਮਰਦਾਰ ਖਾਣਾ, ਵੀਰੋ ਇਸ ਨੂੰ ਛੱਡ ਦਿਓ। ਲੋਕਾਂ ਨੂੰ ਤਕਲੀਫ ਦੇਣੀ ਬੰਦ ਕਰ ਦਿਓ। ਲੋਕਾਂ ਦਾ ਭਲਾ ਕਰੋ, ਲੋਕਾਂ ਦੀ ਮੁਸੀਬਤ ਦੇ ਵਿੱਚ ਮਦਦ ਕਰੋ, ਸੱਚ ਬੋਲੋ, ਹੱਕ ਹਲਾਲ ਦੀ ਰੋਜ਼ੀ ਕਮਾਓ। ਅੱਲਾ ਦੀ ਅਸਲ ਕੰਮ ਇਹ ਹੈ ਕਿ ਅਸੀਂ ਜਿਹੜਾ ਵਾਹਿਗੁਰੂ ਦਾ ਜਾਪ ਕਰਨੇ ਆ, ਉਸ ਦਾ ਮਕਸਦ ਕੀ ਹੋਣਾ ਚਾਹੀਦਾ? ਅੱਲਾ ਪਾਕ ਦੀ ਬੰਦਗੀ ਹਾਸਲ ਕਰਨਾ, ਅੱਲਾ ਪਾਕ ਦੀ ਖੁਸ਼ਨੂਦੀ ਹਾਸਲ ਕਰਨਾ। ਤੇ ਵੀਰੋ, ਉਹਦੇ ਵਾਸਤੇ ਤੁਸੀਂ ਅੱਲਾ ਪਾਕ ਨੂੰ ਖੁਸ਼ ਕਰਨ ਵਾਸਤੇ ਉਸ ਦੇ ਰਾਸਤੇ ਤੇ ਖਰਚ ਕਰੋ, ਲੋਕਾਂ ਦੀ ਮਦਦ ਕਰੋ, ਲੋਕਾਂ ਦਾ ਭਲਾ ਕਰੋ। ਫਿਰ ਤੁਸੀਂ ਰੋ ਰੋ ਕੇ ਜਿਹੜੇ ਗੁਨਾਹ ਕੀਤੇ, ਅੱਲਾਹ ਪਾਕ ਦੀ ਜ਼ਾਤ ਗਫੂਰ ਰਹੀਮ ਹੈ। ਤੁਸੀਂ ਜਿੰਨੇ ਮਰਜ਼ੀ ਕਿਸੇ ਨੇ ਗੁਨਾਹ ਕੀਤੇ, ਅਗਰ ਉਹ ਸੱਚੇ ਮਨ ਨਾਲ ਤੋਬਾ ਕਰ ਲਵੇ, ਸੱਚੇ ਮਨ ਦੇ ਨਾਲ ਕਿ ਯਾ ਅੱਲਾਹ ਪਾਕ ਮੈਨੂੰ ਮਾਫ ਕਰ ਦੇ, ਮੈਂ ਪੂਰੀ ਜ਼ਿੰਦਗੀ ਉਹ ਗੁਨਾਹ ਨਹੀਂ ਕਰਾਂਗਾ, ਤੇ ਅੱਲਾਹ ਪਾਕ ਦੀ ਜ਼ਾਤ ਤੁਹਾਨੂੰ ਮਾਫ ਕਰ ਦੇਗੀ ਵੀਰੋ। ਤੇ ਨਵੀਂ ਜ਼ਿੰਦਗੀ ਸ਼ੁਰੂ ਕਰੋ, ਅੱਲਾਹ ਪਾਕ ਕੋਲੋਂ ਮਾਫੀ ਮੰਗ ਕੇ ਫਿਰ ਵੀਰੋ ਉਸ ਦਾ ਜਾਪ ਕਰਨਾ ਸ਼ੁਰੂ ਕਰੋ। ਫਿਰ ਹੌਲੀ ਹੌਲੀ ਤੁਹਾਡਾ ਮਨ ਉਹਦੇ ਅੰਦਰ ਲੱਗ ਜਾਏਗਾ, ਫਿਰ ਹੌਲੀ ਹੌਲੀ ਤੁਹਾਡਾ ਮਨ ਜੁੜਨ ਲੱਗ ਪਏਗਾ, ਤੁਹਾਨੂੰ ਸਰੂਰ ਆਉਣਾ ਸ਼ੁਰੂ ਹੋ ਜਾਏਗਾ ਤੇ ਫਿਰ ਹੌਲੀ ਹੌਲੀ ਤੁਸੀਂ ਅੱਲਾਹ ਪਾਕ ਨੂੰ ਪਾ ਲੋਗੇ। ਵੀਰੋ, ਇਹ ਜੇ ਤਰੀਕਾ, ਹੋਰ ਕੋਈ ਤਰੀਕਾ ਨਹੀਂ ਹੈ ਕਿ ਤੁਸੀਂ 5 ਮਿੰਟ ਦਾ ਜਾਪ ਕਰੋ ਤੇ ਤੁਹਾਡਾ ਮਨ ਜੁੜ ਜਾਵੇ, ਤੁਹਾਨੂੰ ਸਕੂਨ ਸ਼ਾਂਤੀ ਮਿਲ ਜਾਵੇ। ਇੱਕ ਮਨੁੱਖ ਹੈ, ਉਹਦੇ ਅੱਗੇ ਪਾਣੀ ਪਿਆ ਹੋਇਆ, ਉਹ ਕਹਿੰਦਾ ਪਾਣੀ ਕਿਸ ਤਰ੍ਹਾਂ ਪੀਵਾਂ? ਵੀਰੋ, ਇਹਦਾ ਮਤਲਬ ਹੈ ਕਿ ਉਹਨੂੰ ਪਿਆਸ ਨਹੀਂ ਲੱਗੀ। ਇੱਕ ਮਨੁੱਖ ਹੈ, ਉਹਦੇ ਅੱਗੇ ਰੋਟੀ ਪਈ ਹੈ, ਉਹ ਕਹਿੰਦਾ ਮੈਂ ਕਿਸ ਤਰ੍ਹਾਂ ਰੋਟੀ ਖਾਵਾਂ? ਉਸ ਦਾ ਮਤਲਬ ਉਸ ਨੂੰ ਭੁੱਖ ਨਹੀਂ ਲੱਗੀ। ਜਿਹੜਾ ਮਨੁੱਖ ਕਹਿੰਦਾ ਕਿ ਵਾਹਿਗੁਰੂ ਦਾ ਜਾਪ ਮੈਂ ਕਿਸ ਤਰ੍ਹਾਂ ਕਰਾਂ, ਕੀ ਤਰੀਕਾ ਹੈ, ਵੀਰੋ ਉਸ ਨੂੰ ਭੁੱਖ ਹੀ ਨਹੀਂ ਹੈ, ਉਹ ਵਾਹਿਗੁਰੂ ਦਾ ਜਾਪ ਕਰਨਾ ਨਹੀਂ ਚਾਹੁੰਦਾ, ਉਹਦੇ ਅੰਦਰ ਤੜਪ ਹੀ ਨਹੀਂ ਹੈ। ਕਿਉਂਕਿ ਜਿਸ ਦੇ ਅੰਦਰ ਤੜਪ ਹੁੰਦੀ ਹੈ, ਉਹ ਤਰੀਕਾ ਨਹੀਂ ਪੁੱਛਦਾ, ਉਹ ਮਾਰਗ ਨਹੀਂ ਪੁੱਛਦਾ, ਉਹ ਖਾਸ ਤਰੀਕਾ ਨਹੀਂ ਹੈ, ਉਹ ਵਾਹਿਗੁਰੂ ਦਾ ਜਾਪ ਕਰਦਾ ਵਾ, ਉਹ ਵਾਹਿਗੁਰੂ ਦੇ ਰਾਸਤੇ ਤੇ ਚੱਲਦਾ ਵਾ, ਉਹ ਹੱਕ ਤੇ ਸੱਚ ਦੀ ਗੱਲ ਕਰਦਾ, ਫਿਰ ਜਿੱਡੀ ਮਰਜ਼ੀ ਉਸ ਨੂੰ ਤਕਲੀਫ ਪਰੇਸ਼ਾਨੀ ਹੋਵੇ। ਵੀਰੋ, ਗੁਰੂ ਸਾਹਿਬਾਨ ਨੇ ਤੁਹਾਡੇ ਸਾਹਮਣੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਅਵਤਾਰੀ ਪੁਰਸ਼ਾਂ ਨੇ ਕਿੰਨੀਆਂ ਤਕਲੀਫਾਂ ਬਰਦਾਸ਼ਤ ਕੀਤੀਆਂ। ਉਹਨਾਂ ਨੇ ਕਦੀ ਨਹੀਂ ਕਿਹਾ ਕਿ ਸਾਡੀ ਪਰਿਸਥਿਤੀ, ਸਾਡੇ ਹਾਲਾਤ ਠੀਕ ਨਹੀਂ ਹੈ। ਅਸੀਂ ਅੱਜ ਕਹਿੰਦੇ ਸਾਡੇ ਹਾਲਾਤ ਨਹੀਂ ਠੀਕ। ਵੀਰੋ, ਹਾਲਾਤ ਕੁਛ ਨਹੀਂ ਹੈ, ਅਸੀਂ ਆਪਣੇ ਆਪ ਨੂੰ ਇਸ ਕਾਬਲ ਬਣਾਉਣਾ ਹੈ, ਅਸੀਂ ਆਪਣੇ ਆਪ ਨੂੰ ਇਸ ਰਾਸਤੇ ਤੇ ਚੱਲਣਾ ਹੈ। ਕਿਉਂਕਿ ਤੱਤੀ ਤਵੀ ਤੇ ਅਵਤਾਰੀ ਪੁਰਸ਼ ਬਹਿ ਕੇ ਅਗਰ ਨਾਮ ਜਪ ਸਕਦੇ ਹੈ, ਸਾਰਾ ਪਰਿਵਾਰ ਨੂੰ ਸ਼ਹੀਦ ਕਰਵਾ ਸਕਦੇ ਹੈ, ਬੰਦ ਬੰਦ ਕਟਾ ਸਕਦੇ ਹੈ, ਫਿਰ ਵੀ ਵਾਹਿਗੁਰੂ ਦਾ ਨਾਮ ਜਪ ਰਹੇ ਹੈ। ਇਸ ਦਾ ਮਤਲਬ ਹੈ ਵੀਰੋ, ਇਸ ਤੋਂ ਜ਼ਿਆਦਾ ਗਲਤ ਸਖਤ ਪਰਿਸਥਿਤੀ ਨਹੀਂ ਆ ਸਕਦੀ। ਸਾਡੀ ਜ਼ਿੰਦਗੀ ਦੇ ਵੀਰੋ ਉਸ ਮੁਸ਼ਕਲਾਤ ਮਸਾਇਲ ਦੇ ਵਿੱਚ ਦੋ ਚਾਰ ਹੀ ਨਹੀਂ ਹੈ। ਇਸ ਕਰਕੇ ਵੀਰੋ, ਕੋਈ ਵੀ ਹਾਲਾਤ ਮੁਸ਼ਕਲ ਨਹੀਂ ਹੈ, ਸਿਰਫ ਅਸੀਂ ਇਹ ਹਾਲਾਤ ਨੂੰ ਮੁਸ਼ਕਲ ਕੀਤਾ ਹੋਇਆ। ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਸਾਡੇ ਤੇ ਆਪਣਾ ਕਰਮ ਤੇ ਆਪਣੀ ਰਹਿਮਤ ਕਰੇ। ਵੀਰੋ, ਕੋਈ ਖਾਸ ਤਰੀਕਾ ਨਹੀਂ ਹੈ ਨਾਮ ਜਪਣ ਦਾ, ਸਿਰਫ ਤੁਹਾਡੇ ਅੰਦਰ ਤੜਪ, ਤੁਹਾਡੇ ਅੰਦਰ ਪਿਆਸ ਹੋਣੀ ਚਾਹੀਦੀ ਹੈ। ਅੱਲਾਹ ਪਾਕ ਦੀ ਜ਼ਾਤ ਜਿਸ ਤਰ੍ਹਾਂ ਵੀ ਨਾਮ ਜਪੋਗੇ, ਉਹ ਉਹਨੂੰ ਕਬੂਲ ਕਰੇਗੀ, ਲੇਕਿਨ ਖਲੂਸ ਦੇ ਨਾਲ, ਪੂਰੀ ਨੀਅਤ ਦੇ ਨਾਲ ਤੇ ਮੁਹੱਬਤ ਦੇ ਨਾਲ ਨਾਮ ਜਪੋ। ਅੱਲਾਹ ਪਾਕ ਦੀ ਜ਼ਾਤ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ, ਬੁਰਾਈ ਤੋਂ ਬਚਣ ਦੀ ਤੇ ਨੇਕੀ ਦੇ ਰਾਸਤੇ ਤੇ ਚੱਲਣ ਦੀ ਤੌਫੀਕ ਦੇਵੇ, ਕਿਉਂਕਿ ਅੱਲਾਹ ਪਾਕ ਦੇ ਹੁਕਮ ਤੋਂ ਬਗੈਰ ਵੀਰੋ ਕੋਈ ਮਨੁੱਖ ਚੰਗੇ ਰਾਸਤੇ ਤੇ ਨਹੀਂ ਚੱਲ ਸਕਦਾ। ਅੱਲਾਹ ਪਾਕ ਸਾਨੂੰ ਸਾਰਿਆਂ ਨੂੰ ਗੁਨਾਹਾਂ ਤੋਂ ਬਚਣ ਦੀ ਤੇ ਸੱਚੇ ਅੱਲਾਹ ਰੱਬੁਲ ਇੱਜ਼ਤ ਦੀ ਸ਼ਿਰਕ ਤੋਂ, ਗੁਨਾਹਾਂ ਤੋਂ ਬਚਣ ਦੀ ਤੌਫੀਕ ਦੇਵੇ ਤੇ ਨੇਕ ਕੰਮ ਕਰਨ ਦੀ ਹਿੰਮਤ ਤੇ ਹਦਾਇਤ ਅਤਾ ਫਰਮਾਵੇ। ਵੀਰੋ, ਬਾਕੀ ਤੁਹਾਨੂੰ ਕਥਾ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।